ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਮਿੱਤਰਾਂ ਨੂੰ। ਸਤਿਨਾਮ ਵਾਹਿਗੁਰੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰੋ ਜੀ ਦਰਸ਼ਨ ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ Rishikesh. ਵਾਹਿਗੁਰੂ ਵਾਹਿਗੁਰੂ। ਬਹੁਤ ਸੁੰਦਰ ਸਾਫ ਸੁਥਰਾ ਮਾਹੌਲ। ਵਾਹਿਗੁਰੂ ਮਿਹਰ ਕਰੇ। ਆਜੋ ਆਪਾਂ ਤੁਹਾਨੂੰ ਚੱਲਦੇ ਆਂ ਲੈ ਕੇ ਅਜਾਇਬ ਘਰ ਦਿਖਾਉਣੇ ਆ। ਵੈਸੇ ਤਾਂ ਤਕਰੀਬਨ ਸਾਰਿਆਂ ਨੇ ਦੇਖਿਆ ਹੀ ਹੋਣਾ, ਤੇ ਪਰ ਕੋਸ਼ਿਸ਼ ਕਰਦੇ ਹਾਂ ਆਪਾਂ ਵੀ ਤੁਹਾਨੂੰ ਦਰਸ਼ਨ ਕਰਾਉਣ ਦੀ। ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਵਾਹ ਵਾਹ ਵਾਹ। ਹੋਰ ਆਪਾਂ ਨੇ ਉੱਪਰ ਵੱਲ ਜਾਈਏ, ਅੱਠ ਪਹਿਰ ਹਰ ਹਰ ਜਸ ਗਾਈਏ। ਵਾਹਿਗੁਰੂ ਜੀ। ਦੇਖੋ ਜੀ, ਬਹੁਤ ਵਧੀਆ ਮਾਹੌਲ, ਕਿੰਨਾ ਸੋਹਣਾ ਸਜਾਵਟ ਕੀਤੀ ਹੋਈ ਹੈ, ਫੁੱਲ ਬੂਟੇ ਦੇਖੋ ਜੀ। ਗੁਰਦੁਆਰਾ ਸ੍ਰੀ ਹੇਮਕੁੰਟ ਸਾਹਿਬ ਜੀ। ਕਰੋ ਜੀ ਬਾਹਰੋਂ ਦਰਸ਼ਨ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਦੇਖੋ ਜੀ ਕਿੰਨੀ ਸੋਹਣੀ ਸਜਾਵਟ, ਫਲਾਵਰ ਡੈਕੋਰੇਸ਼ਨ। ਏਕ ਓੰਕਾਰ ਸਤਿਗੁਰ ਪ੍ਰਸਾਦ। ਬਿਸਮ ਭਏ ਬਿਸਮਾਦ ਦੇਖ ਕੁਦਰਤ ਤੇਰੀਆ। ਹੇ ਪ੍ਰਭੂ ਜੀ, ਤੇਰੀ ਇਸ ਕੁਦਰਤ ਦੇਖ ਦੇਖ ਕੇ ਅਚੰਭਿਤ ਹੋ ਰਹੇ ਹਾਂ। ਕਰੋ ਜੀ ਦਰਸ਼ਨ। ਪਹਾੜੀ ਏਰੀਆ ਇੱਧਰ ਸਾਰਾ। ਆਜੋ ਆਪਾਂ ਚੱਲਦੇ ਹਾਂ ਅਜਾਇਬ ਘਰ ਦੇਖਦੇ ਹਾਂ। ਬਹੁਤ ਹੀ ਮਨ ਨੂੰ ਝੰਜੋੜ ਕੇ ਰੱਖ ਦਿੰਦਾ। ਕੱਲ੍ਹ ਵੀ ਅਸੀਂ ਵੇਖਿਆ ਸੀ, ਪਹਿਲਾਂ ਵੀ ਅਸੀਂ ਆਏ ਸੀ, ਚਾਰ ਪੰਜ ਸਾਲ ਪਹਿਲਾਂ ਆਇਆ ਸੀ ਇੱਥੇ ਹੇਮਕੁੰਟ ਸਾਹਿਬ ਯਾਤਰਾ ਤੇ ਗਏ ਸੀ, ਉਦੋਂ ਆਏ ਸੀ। ਆਪਾਂ ਤੁਹਾਨੂੰ ਲੈ ਚੱਲਦੇ ਹਾਂ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਇਹ ਆਪਣਾ ਸਿੱਖੀ ਇਤਿਹਾਸ, ਨੇਜਿਆਂ ਉੱਤੇ ਬੱਚੇ ਟੰਗੇ ਹੋਏ।
ਇਹ ਅਮਰ ਸ਼ਹੀਦ ਸਿੱਖ ਬੀਬੀਆਂ, ਜਿਨ੍ਹਾਂ ਦੇ ਮਾਸੂਮ ਬੱਚਿਆਂ ਨੂੰ ਚੀਰ ਕੇ ਉਹਨਾਂ ਦੇ ਟੋਟੇ ਕਰਕੇ ਗਲਾਂ ਦੇ ਵਿੱਚ ਹਾਰ ਪਾਏ ਗਏ ਸੀ। ਇਹ ਆਪਣੀ ਅਰਦਾਸ ਦੇ ਵਿੱਚ ਸੁਣਿਆ ਹੀ ਹੋਣਾ ਸਭ ਨੇ। ਤੇ ਬਾਕੀ ਕਲਾਕਾਰ ਨੇ ਬਹੁਤ ਹੀ ਸੋਹਣੀ ਕਲਾ ਵਰਤਾਈ ਹੈ, ਕਿਰਪਾ ਵਾਹਿਗੁਰੂ ਦੀ ਨਾਲ। ਪ੍ਰਵਿੰਦਰ ਸਿੰਘ ਜੀ ਨੇ ਇਹ ਮੂਰਤੀਆਂ ਦਾ ਨਿਰਮਾਣ ਕੀਤਾ। ਆਰਟਿਸਟ ਮੁਹਾਲੀ ਤੋਂ, ਲੌਂਗੀ ਤੋਂ, ਸਿੱਖ ਮਿਊਜ਼ੀਅਮ ਵਾਲੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਰੂਆਂ 'ਚ ਲਪੇਟ ਕੇ ਸਿੰਘਾਂ ਨੂੰ ਜਲਾਇਆ ਗਿਆ ਮੁਗਲਾਂ ਵੱਲੋਂ। ਅਮਰ ਸ਼ਹੀਦ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਦੇਗ ਦੇ ਉਬਲਦੇ ਪਾਣੀ ਦੇ ਵਿੱਚ ਉਬਾਲਿਆ ਗਿਆ, ਦੇਗੇ ਦੇ ਵਿੱਚ ਕਹਿ ਲਓ ਜਾਂ ਪਤੀਲੇ ਦੇ ਵਿੱਚ ਕਹਿ ਸਕਦੇ ਆਪਾਂ। ਇੱਧਰ ਭਾਈ ਮਤੀ ਦਾਸ ਜੀ, ਜਿਨ੍ਹਾਂ ਨੂੰ ਆਰੇ ਨਾਲ ਚੀਰਿਆ ਗਿਆ ਸੀ। ਵਾਹਿਗੁਰੂ ਜੀ। ਅਮਰ ਸ਼ਹੀਦ ਭਾਈ ਸੁਬੇਗ ਸਿੰਘ ਤੇ ਸ਼ਾਹਬਾਜ਼ ਸਿੰਘ ਜੀ, ਉਹਨਾਂ ਨੂੰ ਚਰਖੜੀਆਂ ਤੇ ਚਾੜ੍ਹ ਕੇ। ਇੱਦਾਂ ਦਾ ਆਪਾਂ ਹਨਾ ਸੁਪਨੇ 'ਚ ਵੀ ਆ ਜਾਏ ਤਾਂ ਨਾ ਡਰ ਜਾਂਦਾ ਕੋਈ ਆਮ ਬੰਦਾ। ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਭਾਈ ਤਾਰੂ ਸਿੰਘ ਜੀ, ਜਿਨ੍ਹਾਂ ਨੇ ਕੇਸ ਨਹੀਂ ਕਟਾਏ ਤੇ ਕਹਿੰਦੇ ਖੋਪੜ ਲੁਹਾਤਾ ਸੀ। ਅਮਰ ਸ਼ਹੀਦ ਭਾਈ ਮਣੀ ਸਿੰਘ ਜੀ, ਬੰਦ ਬੰਦ ਕਟਵਾਏ। ਵਾਹਿਗੁਰੂ ਜੀ। ਅਮਰ ਸ਼ਹੀਦ ਭਾਈ ਬਾਬਾ ਦੀਪ ਸਿੰਘ ਜੀ, ਕਰੋ ਜੀ ਦਰਸ਼ਨ। ਵਾਹਿਗੁਰੂ ਜੀ, ਵਾਹਿਗੁਰੂ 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 ਵਾਹਿਗੁਰੂ। ਅੱਗੇ ਆ ਗਏ ਜੀ ਆਪਣੇ ਨਿੱਕੇ ਸ਼ਹੀਦ ਤੇ ਵੱਡੇ ਗੁਰੂ, ਵੱਡੇ ਬਾਬੇ। ਵਾਹਿਗੁਰੂ ਜੀ। ਸਾਹਿਬਜ਼ਾਦਾ ਜ਼ੋਰਾਵਰ ਸਿੰਘ ਤੇ ਸਾਹਿਬਜ਼ਾਦਾ ਫਤਿਹ ਸਿੰਘ ਜੀ। ਨੀਹਾਂ ਦੇ ਵਿੱਚ ਖੜੇ ਹੋਏ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ, ਧੰਨ ਗੁਰੂ ਦੇ ਸਿੰਘ।
ਇੱਧਰ ਆ ਗਏ ਮਹਾਰਾਜਾ ਰਣਜੀਤ ਸਿੰਘ ਜੀ। ਕਰੋ ਜੀ ਸਰੂਪ ਦੇ ਦਰਸ਼ਨ। ਇੱਦਾਂ ਲੱਗਦਾ ਸਾਕਸ਼ਾਤ ਜਿਵੇਂ ਸਾਰੇ ਸਾਹਮਣੇ ਹੀ ਖੜੇ ਹੋਣ, ਇੰਨਾ ਵਧੀਆ ਤਿਆਰ ਕੀਤੀਆਂ ਗਈਆਂ ਸਾਰੀਆਂ ਮੂਰਤੀਆਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ, ਕੌਣ ਨਹੀਂ ਜਾਣਦਾ ਇਹਨਾਂ ਦੇ ਰਾਜ ਬਾਰੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਅੱਗੇ ਹੈ ਜੀ ਬਾਬਾ ਬੰਦਾ ਸਿੰਘ ਬਹਾਦਰ ਜੀ, ਜਿਨ੍ਹਾਂ ਦੀ ਬਹਾਦਰੀ ਦੁਨੀਆ ਜਾਣਦੀ ਹੈ। ਕਹਿੰਦੇ ਸਰਹਿੰਦ ਦੀ ਇੱਟ ਨਾਲ ਇੱਟ ਖੜਕਾਤੀ। ਤੇ ਤੇ ਬਣਾਉਣ ਵਾਲੇ ਆਰਟਿਸਟ ਨੇ ਤਸਵੀਰ ਵੀ ਬਾਬਾ ਜੀ ਦੀ ਉਨੀ ਹੀ ਵਧੀਆ ਬਣਾਈ ਆ। ਦੇਖੋ ਤੁਸੀਂ ਹੱਥ ਦੇਖੋ ਬਾਬਾ ਜੀ ਦੇ। ਵਾਹਿਗੁਰੂ, ਧੰਨ ਗੁਰੂ, ਧੰਨ ਗੁਰੂ ਪਿਆਰੇ, ਧੰਨ ਗੁਰੂ ਦੀ ਸਿੱਖੀ, ਧੰਨ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ। ਇੱਕ ਵਾਰ ਜ਼ਰੂਰ ਆਓ ਜੀ, ਰੂਹ ਨੂੰ ਝੰਜੋੜਾ ਮਿਲਦਾ ਇੱਥੇ ਆ ਕੇ। ਬਹੁਤ ਹੀ ਵਧੀਆ ਲੱਗਿਆ ਦਰਸ਼ਨ ਕਰਕੇ। ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਤੁਹਾਨੂੰ ਵੀ ਸਾਰਿਆਂ ਨੂੰ ਜੋ ਵੀਡੀਓ ਦੇਖ ਰਹੇ ਹੋ, ਪਿਆਰ ਦੇ ਰਹੇ ਹੋ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਦੇਖੋ ਜੀ, ਵਾਹਿਗੁਰੂ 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 ਵਾਹਿਗੁਰੂ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ, ਦੇਖੋ ਜੀ ਕਿੰਨਾ ਸੋਹਣਾ ਮਾਹੌਲ ਤਿਆਰ ਕੀਤਾ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਜੇ ਵੀਡੀਓ ਵਧੀਆ ਲੱਗੀ ਤਾਂ ਸਾਰੇ ਜਾਣੇ ਸ਼ੇਅਰ ਜ਼ਰੂਰ ਕਰ ਦਿਓ। ਵਾਹਿਗੁਰੂ ਮਿਹਰ ਕਰੇ, ਤੰਦਰੁਸਤੀਆਂ ਬਖਸ਼ੇ। ਡਿਸਪੈਂਸਰੀ ਵੀ ਬਣੀ ਹੋਈ ਹੈ ਇੱਥੇ ਬਹੁਤ ਵਧੀਆ, ਤੇ ਬਹੁਤ ਵਧੀਆ ਸਾਰੇ ਉੱਧਰ ਨਿਵਾਸ ਨੇ।
ਰਿਹਾਇਸ਼ੀ ਏਰੀਆ। ਇਹ ਸਾਰਾ ਤੁਹਾਨੂੰ ਦਿਖਾਉਣੇ ਇੱਥੋਂ ਲੰਮਾ ਪੈਂਡਾ, ਜਿਹੜਾ ਕਿ ਸ਼੍ਰੀ ਹੇਮਕੁੰਟ ਸਾਹਿਬ ਮੁੱਖ ਤਪ ਸਥਾਨ ਤੇ ਪਹੁੰਚਣ ਦਾ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਹਰਿਦੁਆਰ ਰਿਸ਼ੀਕੇਸ਼। ਆਪਾਂ ਖੜੇ ਹਾਂ ਰਿਸ਼ੀਕੇਸ਼ ਤੇ ਇੱਥੋਂ ਸ਼ੁਰੂ ਹੋ ਜਾਂਦੀ ਹੈ ਜੀ ਯਾਤਰਾ। ਚੱਲਦੇ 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 ਇਹ ਜਾਂਦੀ ਜੋਸ਼ੀ ਮਠ, ਗੋਬਿੰਦ ਘਾਟ ਤੱਕ ਆਪਣਾ ਸਫ਼ਰ ਜਾਂਦਾ ਵਹੀਕਲ ਤੇ। ਉਸ ਤੋਂ ਬਾਅਦ ਪੈਦਲ ਯਾਤਰਾ ਸ਼ੁਰੂ ਹੋ ਜਾਂਦੀ ਹੈ ਜੀ ਉੱਨੀ ਕਿਲੋਮੀਟਰ ਦੀ, ਗੋਬਿੰਦ ਧਾਮ ਤੱਕ ਤੇਰਾਂ ਤੇਰਾਂ ਕਿਲੋਮੀਟਰ, ਉਸ ਤੋਂ ਅੱਗੇ ਛੇ ਕਿਲੋਮੀਟਰ ਗੁਰਦੁਆਰਾ ਸਾਹਿਬ ਤੱਕ ਯਾਤਰਾ। ਇਕੱਤੀ ਮਈ ਤੋਂ ਯਾਤਰਾ ਸ਼ੁਰੂ ਹੋਣ ਵਾਲੀ ਹੈ ਜੀ। ਵਾਹਿਗੁਰੂ ਮਿਹਰ ਕਰੇ ਜੀ। ਇੱਥੋਂ ਹੀ ਗੋਬਿੰਦ ਘਾਟ ਤੋਂ ਇੱਧਰ ਬਦਰੀਨਾਥ ਮੰਦਿਰ ਨੂੰ ਵੀ ਯਾਤਰਾ ਜਾਂਦੀ, ਰਾਹ ਜਾਂਦਾ। ਸਾਰਾ ਇਹਨਾਂ ਨੇ ਦਿੱਤਾ ਹੋਇਆ ਵੇਰਵਾ, ਇੱਥੇ ਆ ਕੇ ਤੁਸੀਂ ਦੇਖ ਸਕਦੇ ਹੋ। ਚਲੋ, ਵੀਡੀਓ ਨੂੰ ਕਰਦੇ ਸਮਾਪਤ। ਵਾਹਿਗੁਰੂ ਮਿਹਰ ਕਰੇ। ਸ਼ੇਅਰ ਕਰਿਓ ਪਿਆਰਿਓ ਅੱਗੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।